ਤੇ ਖੇਡਣ ਖੁਸ਼ੀਆਂ ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ ਚੰਗਾ ਉਡਾਰੀ ਵੇ। ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸੋਹਰੇ ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ ਰਾਣੀਏ, ਕਾਲਜ ਚ ਦਾਖਲਾ ਮੈਂ ਲੈ ਦੂੰ ਧੀਏ, ਤੈਨੂੰ ਦੋ ਬਚਨ ਝੋਲੀ ਦੇ ਵਿੱਚ ਪਾਈਂ। ਜੀ ਸਦਕੇ ਤੂੰ ਭਾਵੇਂ ਕਰ ਲੈ ਪੜ੍ਹਾਈਆਂ, ਮੇਰੀ ਪੱਗ ਨੂੰ ਦਾਗ ਨਾ ਲਾਈਂ। ਮੇਰਾ ਪੁੱਤ ਵੇ, ਤੂੰ ਹੀ ਮੇਰੀ ਤੀਵੀਂ।
ਤੂੰ ਫਿਕਰ ਕਰੀਂ ਨਾ ਅੰਮੀਏ, ਤੇਰਾ ਪੁੱਤ ਪਿੱਛੇ ਨਹੀਂ ਹਟਦਾ। ਆ ਦੁਨੀਆ ਪਿੱਛੇ ਲਾ ਲਾਂਗੇ, ਪਿੱਛੇ ਲਾ ਲਾਂਗੇ। ਵੇ ਆ ਗਈਆਂ ਕਲਾਸਮੇਟ ਮੇਰੀਆਂ, ਚੰਨਾ ਆ ਗਈਆਂ ਕਲਾਸਮੇਟ ਮੇਰੀਆਂ ਵੇ, ਹਾੜਾ ਚੱਲ ਨਾ ਖਿਲਾਰ ਦਈਂ। ਗੁੱਸੇ ਹੋਈਂ ਨਾ ਸਹੇਲੀਆਂ ਦੇ ਸਾਹਮਣੇ, ਕੱਲੀ ਦੇ ਭਾਵੇਂ ਗੋਲੀ ਮਾਰਦੀਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀਂ, ਰੋਸ ਦੇ ਭਾਵੇਂ ਗੋਲੀ ਮਾਰਦੀਂ। ਹਾਏ, ਕੱਲੀ ਦੇ ਭਾਵੇਂ ਗੋਲੀ ਮਾਰਦੀਂ।
ਮੇਰਾ ਨਾਮ ਸਿਮਰਨ ਸੇਖਵਾਂ। ਹਾਂਜੀ, ਮੈਨੂੰ ਸ਼ੌਕ ਪਿਆ ਮੇਰੇ ਪਾਪਾ ਤੋਂ। ਉਹ ਜਦ ਮੈਂ ਨਿੱਕੀ ਸੀ ਉਦੋਂ ਗਾਉਂਦੇ ਸੀ, ਮੈਂ ਉਹਨਾਂ ਨੂੰ ਦੇਖਦੀ ਸੀ, ਉਹ ਤੋਂ ਮੈਨੂੰ ਸ਼ੌਕ ਪਿਆ। ਸਾਰੇ ਇਕੱਠੇ ਕਰਦੇ।
ਤੇ ਨਾਲ ਆਪਣੇ ਭਰਾ ਨੂੰ ਵੀ ਛੋਟੇ ਨੂੰ ਸਿਖਾਉਂਦੇ ਕੀ?
ਹਾਂਜੀ, ਉਹਨੂੰ ਵੀ ਮੈਂ ਸਿਖਾਉਂਦੀ। ਮੈਂ ਦਾ ਇੱਕ Song ਸੁਣਾਵਾਂਗੀ। ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਏ, ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਮੇਰਾ ਇਹੀ ਓ ਕਹਿਣਾ ਏ, ਬਚ ਬਚ ਕੇ ਰਹਿਣਾ ਏ। ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ। ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾਂ ਤੇ ਉਹਨਾਂ ਦਾ ਸੁਪਨਾ ਤਾਂ ਪੂਰਾ ਹੋਇਆ ਨਹੀਂ ਤੇ ਮੈਂ ਹੁਣ ਉਹਨਾਂ ਦਾ ਸੁਪਨਾ ਪੂਰਾ ਕਰਾਂਗੀ ਤੇ ਬਹੁਤ ਵੱਡੀ ਸਿੰਗਰ ਬਣਾਂਗੀ।
ਫਿਰ ਕਿੱਥੋਂ ਸਿੱਖ?
ਮੇਰੇ ਗੁਰੂ ਜੀ ਬਟਾਲੇ ਤੋਂ ਮਾਸਟਰ ਸਰਦਾਰੀ ਲਾਲ ਜੀ ਨੇ।
ਫਿਰ ਕਿੰਨੇ ਵਜੇ?
ਤੇ ਜਿੱਥੇ ਗਲਤੀ ਹੁੰਦੀ, ਪਾਪਾ ਵੀ ਦੱਸਦੇ ਕਿ ਇੱਥੇ ਇੱਦਾਂ ਕਰਨਾ ਤੇ ਇੱਥੇ ਉੱਦਾਂ।
ਤੇ ਬ੍ਰਦਰ ਨੂੰ, ਫਿਰ ਬ੍ਰਦਰ ਨੂੰ ਕਦੋਂ ਸਿਖਾਉਂਦੇ ਆ?
ਹਾਂਜੀ, ਮੈਂ ਸਿਖਾਉਂਦੀ ਬ੍ਰਦਰ ਨੂੰ।
ਮੈਨੂੰ ਦੀਦੀ ਤੋਂ।
ਕਾਰਨ ਕਿਸ ਤਰ੍ਹਾਂ ਪਾਪਾ ਵੱਲ ਸੁਪਨਾ ਪੂਰਾ ਕਰਨਾ?
ਹਾਂਜੀ।
ਕਿਹੜਾ ਸਿੰਗਰ ਪਸੰਦ ਹੈ ਤੁਹਾਨੂੰ?
ਰਣਜੀਤ ਬਾਵਾ।
ਤੇ ਸੌਂਗ ਉਹਨਾਂ ਦਾ?
ਨਾਲ ਮੈਨੂੰ ایتھے ਪਿੰਡ ਦੇ ਵਿੱਚ ਜਾਣਿਆ ਜਾਂਦਾ ਹੈ।
ਸਰ, ਫਿਰ ਬੱਚੇ ਤੁਹਾਡਾ ਸੁਪਨਾ ਪੂਰਾ ਕਰਦੇ ਪਏ?
ਹਾਂਜੀ ਸਰ, ਬੱਚੇ ਬਹੁਤ ਮਿਹਨਤ ਕਰ ਰਹੇ ਆ। ਜਿਹੜਾ ਮੇਰਾ ਸੁਪਨਾ ਸੀ, ਅੱਜ ਉਹ ਬੱਚੇ ਕਰ ਰਹੇ ਆ ਤੇ ਮੇਰੇ ਮਨ ਨੂੰ ਬਹੁਤ ਖੁਸ਼ੀ ਆ ਵੀ ਮੇਰੇ ਬੱਚੇ ਇੰਨੇ ਲਾਇਕ ਆ, ਮਿਹਨਤ ਕਰ ਰਹੇ ਆ ਤੇ ਮਿਹਨਤ ਕਰਕੇ ਉਹ ਵਧੀਆ ਸਿੰਗਰ ਜੇਹੜੇ ਉਹ ਬਣਨਗੇ। ਤੇ ਬੜਾ ਸਟਰਗਲ ਵਾ। ਕਈ ਵਾਰ ਇਹਨਾਂ ਨੂੰ ਮੇਲਿਆਂ ਦੇ ਵਿੱਚ ਮੈਂ ਲੈ ਕੇ ਜਾਂਦਾ ਵਾਂ, ਜਗਰਾਤੇ ਵੀ ਸਾਨੂੰ ਕਈ ਵਾਰ ਬੁੱਕ ਹੁੰਦੇ, ਉਹਨਾਂ 'ਚ ਵੀ ਜਾਣਾ, ਮੇਲਿਆਂ ਵਾਲਿਆਂ ਦੇ ਵੀ ਫੋਨ ਆਉਂਦੇ। ਕਈ ਵਾਰ ਇੰਨੀ ਗਰਮੀ ਦੇ ਵਿੱਚ ਦੁਪਹਿਰੇ ਮੋਟਰਸਾਈਕਲ ਤੇ ਲੈ ਕੇ ਬੱਚਿਆਂ ਨੂੰ ਜਾਣਾ ਤੇ ਮੇਲੇ ਦੇ ਵਿੱਚ ਵੀ ਗਰਮੀ ਹੋਣੀ, ਪਰ ਚਲੋ ਪ੍ਰਬੰਧਕਾਂ ਨਾਲ ਸਾਡੀ ਗੱਲ ਹੋਈ ਹੁੰਦੀ, ਸਾਨੂੰ ਬੁਲਾਇਆ ਹੁੰਦਾ, ਟਾਈਮ ਸਾਨੂੰ ਮਿਲ ਜਾਂਦਾ, ਪਰ ਸਟਰਗਲ ਕਰਨਾ ਪੈਂਦਾ ਮਿਹਨਤ ਵਾਸਤੇ, ਤੁਹਾਨੂੰ ਪਤਾ ਕਾਮਯਾਬ ਹੋਣ ਵਾਸਤੇ। ਵਿਊ ਨੇ। ਔਰ ਪਿੱਛੇ ਜਿਹੇ ਥੋੜ੍ਹੇ ਦਿਨ ਹੋਏ ਆ, ਪਿਛਲੇ ਦਿਨੀਂ ਇਹਦੀ ਬੇਟੀ ਦੀ ਸੋਸ਼ਲ ਮੀਡੀਆ ਦੇ ਉੱਤੇ ਛੋਟੀ ਜਿਹੀ ਕਲਿੱਪ ਇੱਕ ਬੜੀ ਧੀਆਂ ਵਾਲਾ ਸੌਂਗ ਜਿਹੜਾ ਬਹੁਤ ਮਸ਼ਹੂਰ ਹੋਇਆ ਔਰ 2 ਮਿਲੀਅਨ ਤੋਂ ਵੱਧ ਉਸ ਕਲਿੱਪ ਨੂੰ ਜਿਹੜੇ ਵਿਊ ਹੋਏ ਨੇ ਔਰ ਬਹੁਤ ਸਾਰਾ ਲੋਕਾਂ ਨੇ ਪਿਆਰ ਬਖਸ਼ਿਆ, ਮੇਰੇ ਨਗਰ ਨੇ ਵੀ ਬਹੁਤ ਸਾਰਾ ਪਿਆਰ ਬਖਸ਼ਿਆ। ਬਾਹਰੋਂ ਲੋਕਾਂ ਦੇ ਬਹੁਤ ਸਾਰੇ ਫੋਨ ਆਉਂਦੇ ਨੇ। ਔਰ ਇਹਦੀ ਬੱਚੇ ਦੀ ਆਈਡੀ ਜਿਹੜੀ ਇੰਸਟਾਗ੍ਰਾਮ ਦੇ ਉੱਤੇ ਸਿਮਰਨ ਸੇਖਵਾਂ ਦੇ ਨਾਲ ਬਣੀ ਹੋਈ ਆ, ਹੈਸ਼ ਪਾ ਕੇ 440, ਤੁਸੀਂ ਕੱਢ ਕੇ ਦੇਖ ਸਕਦੇ ਜੇ ਬੱਚੀ ਦੀ ਆਈਡੀ। ਇੱਕ ਸਾਡਾ ਵੀਰ ਤਰਨ ਤਾਰਨ ਤੋਂ, ਉਹਨੇ ਵੀ ਬੱਚੀ ਦੀ ਕਲਿੱਪ ਨੂੰ ਸ਼ੇਅਰ ਕੀਤਾ, ਬਹੁਤ ਸਾਰੇ ਵਿਊ ਹੋਏ, ਉਹਨਾਂ ਦੇ ਨਾਲ ਵੀ ਮੈਂਸ਼ਨ ਹੋਈ ਆਈਡੀ ਬੱਚੀ। ਸਚਿਨ ਅਹੂਜਾ ਜੀ, PTC Punjabi ਦੇ ਜਿਹੜੇ ਜੱਜ ਨੇ, ਉਹਨਾਂ ਦੀ ਸਾਡੇ ਬੱਚਿਆਂ ਦੀ ਉਹਨਾਂ ਨੇ ਵੀਡੀਓ ਆਪਣੇ ਫੋਨ ਦੇ ਉੱਤੋਂ ਸ਼ੇਅਰ ਕੀਤੀ ਆ, ਕਲਾਸਮੇਟ ਗਾਣਾ, ਔਰ ਸਾਡੇ ਜ਼ਿਲ੍ਹੇ ਦੇ ਵਿੱਚੋਂ ਇਹਨਾਂ ਬੱਚਿਆਂ ਦੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਆ। ਬਹੁਤ ਸਾਰੇ ਵਿਊ ਉਸ ਵੀਡੀਓ ਨੂੰ ਹੋਏ, ਹਜ਼ਾਰਾਂ ਹੀ ਲੋਕਾਂ ਨੇ ਬੱਚਿਆਂ ਨੂੰ ਦੇਖਿਆ ਵਾ ਇੰਸਟਾਗ੍ਰਾਮ ਦੀ ਆਈਡੀ ਦੇ ਰਾਹੀਂ। ਬਹੁਤ ਸਾਰਾ ਪਿਆਰ ਮਿਲਿਆ।